ਚਿਲੰਦਰ ਪੁਲਿਸ ਦੇ ਹੱਥ ਵੱਡੀ ਸਫਲਤਾ ਲੱਗੀ ਹੈ ਪੁਲਿਸ ਦੇ ਵੱਲੋਂ ਵੱਡੀ ਗਿਣਤੀ 6 ਹਥਿਆਰਾਂ ਸਮੇਤ ਦੋ ਔਰੂਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਜਾਣਕਾਰੀ ਦਿੰਦੇ ਹੋਏ ਡੀਸੀਪੀ ਹਰਵਿੰਦਰ ਸਿੰਘ ਵਿਰਕ ਨੇ ਦੱਸਿਆ ਕਿ ਉਹਨਾਂ ਦੀ ਟੀਮ ਨੇ ਦੋ ਵਿਅਕਤੀਆਂ ਨੂੰ ਤਿੰਨ ਪਿਸਤੌਲ ਬਤੀ ਬੋਰ ਅਤੇ ਦੋ ਪਿਸਤੌਲ 315 ਬੋਰ ਸਮੇਤ ਗ੍ਰਿਫਤਾਰ ਕੀਤਾ ਹੈ ਫੜੇ ਗਏ ਔਰੂਪੀਆਂ ਦੀ ਪਹਿਚਾਨ ਹੋ ਗਈ ਹੈ ਡੀਸੀਪੀ ਵਿਰਕ ਨੇ ਦੱਸਿਆ ਕਿ ਕ੍ਰਾਈਮ ਬ੍ਰਾਂਚ ਦੀ ਟੀਮ ਨੇ ਪਟੇਲ ਚੌਂਕ ਤੇ ਨਾਕਾਬੰਦੀ ਕੀਤੀ ਹੋਈ ਸੀ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਆਕਾਸ਼ਦੀਪ ਨਾਮ ਦੇ ਵਿਅਕਤੀ ਦੇ ਕੋਲ ਨਾਜਾਇਜ਼ ਹਥਿਆਰ ਨੇ ਜਿਸ ਦੇ ਉੱਪਰ ਪਹਿਲਾਂ ਵੀ ਕਈ ਮੁਕੱਦਮੇ ਦਰਜ ਸੀ ਪੁਲਿਸ ਵੱਲੋਂ ਉੱਥੇ ਰੇਡ ਕੀਤੀ ਗਈ ਤਾਂ ਆਕਾਸ਼ਦੀਪ ਦੀ ਤਲਾਸ਼ੀ ਲਈ ਗਈ ਤਾਂ ਉਸ ਦੇ ਕੋਲ ਦੋ ਪਿਸਟਲ ਬੱਤੀ ਬੋਰ ਅਤੇ ਦੋ ਜਿੰਦਾ ਰੋਂ ਦੇ ਬਰਾਮਦ ਕੀਤੇ ਗਏ ਜਿਲੰਦਰ ਕਮਿਸ਼ਨਰਟ ਪੁਲਿਸ ਦੇ ਸਾਡੇ ਕ੍ਰਾਈਮ ਬ੍ਰਾਂਚ ਜਿਹੜੀ ਹੈਗੀ ਹੈ ਕਮਿਸ਼ਨਰਟ ਪੁਲਿਸ ਦੇ ਉਹਨਾਂ ਦੇ ਜਿਹੜੇ ਇੰਚਾਰਜ ਇੰਸਪੈਕਟਰ ਹਰਿੰਦਰ ਸਿੰਘ ਤੇ ਸਾਡੇ ACB ਡਿਟੈਕਟਿਵ ਮਿਸਟਰ ਪਰਮਜੀਤ ਸਿੰਘ ਇਹਨਾਂ ਦੀ ਗਵਾਹੀ ਦੇ ਵਿੱਚ ਜਿਹੜਾ ਹੈਗਾ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਹੈਗੀ ਸਾਡੀਆਂ ਲਗਾਤਾਰ ਕਾਰਵਾਈਆਂ ਜਿਹੜੀਆਂ ਚੱਲ ਰਹੀਆਂ ਨੇ ਜਿਨ੍ਹਾਂ ਦੇ ਵਿੱਚ ਸਾਨੂੰ ਜਿਹੜੀ ਇਸ ਟੀਮ ਨੂੰ ਕਾफी ਸਫਲਤਾ حاصل ਹੋ ਰਹੀ ਹੈ ਇਸੇ ਲੜੀ ਦੇ ਤਹਿਤ ਵਿੱਚ ਸਾਡੇ ਮਾਨਯੋਗ ਕਮਿਸ਼ਨਰ ਮਿਸਟਰ ਸੁਪਨ ਸ਼ਰਮਾ ਜੀ ਵੱਲੋਂ ਸਾਨੂੰ ਜਿਹੜੇ ਸਮੇਂ-ਸਮੇਂ ਤੇ ਦਿਸ਼ਾ ਨਿਰਦੇਸ਼ ਦਿੱਤੇ ਜਾਂਦੇ ਨੇ ਉਸ ਦੇ ਵਿੱਚ ਸਾਡੇ ਇਨਸਪੈਕਟਰ ਹਰਿੰਦਰ ਜੋ ਕ੍ਰਾਈਮ ব্রাঞ্চ ਇਨਚਾਰਜ ਨੇ ਇਹਨਾਂ ਵੱਲੋਂ ਤੇ ਜਿਹੜੀ ਹੈਗੀ ਇਹਨਾਂ ਦੀ ਅਗਵਾਈ ਜਿਹੜੀ ਹੈਗੀ ACP ਡਿਟੈਕਟਿਵ ਸਾਡੇ ਪਿੰਸਪਰਨਜੀਤ ਕਰ ਰਹੇ ਸੀ ਇਸ ਦੇ ਵਿੱਚ ਇਹਨਾਂ ਨੇ ਤਿੰਨ ਵੈਪਨ ਜਿਹੜੇ ਹੈਗੇ ਨੇ ਬੱਤੀਪੁਰ ਦੇ ਦੋ ਪਿਸਟਲ ਐਂਡ ਇੱਕ 315 ਬੋਰ ਦਾ ਜਿਹੜਾ ਹੈਗਾ ਪਿਸਟਲ ਹੈ ਉਹ ਰਿਕਵਰ ਕੀਤਾ ਤੇ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ ਇਹ ਵੈਪਨ ਜਿਹੜੇ ਲਾਇਸੈਂਸ ਹੈ ਇਲੈਗਲ ਐਮਰ ਅ ਲੀਗਲ ਵੈਪਨ ਹੈਗੇ ਸੀ ਜਿਹੜੇ ਦੋ ਦੋਸ਼ੀਆਂ ਤੋਂ ਕੀਤੇ ਇਹਨਾਂ ਦੇ ਵਿੱਚ ਜਿਹੜੇ ਦੋ ਦੋਸ਼ੀ ਅਰੈਸਟ ਕੀਤੇ ਨੇ ਇੱਕ ਆਕਾਸ਼ਦੀਪ ਸਿੰਘ ਉਰਫ ਆਕਾਸ਼ ਜੋ ਹੈਗਾ ਬਾਬੂ ਬਸਤੀ ਬਾਬੂ ਲਾਲ ਸਿੰਘ ਕੋ ਖੋਲਨੀ ਦਾ ਰਹਿਣ ਵਾਲਾ ਜਿਸ ਦੇ ਉੱਪਰ 13 ਮੁਕੱਦਮੇ ਜਿਹੜੇ ਹੈਗੇ ਦਰਜ ਹੋਣੇ ਪਾਏ ਗਏ ਨੇ ਜੋ ਪਿਛਲੇ 3 ਕਿ ਮਹੀਨੇ ਪਹਿਲਾਂ ਇੱਕ 302 ਦੇ ਕਤਲ ਕੇਸ ਦੇ ਵਿੱਚ ਜਿਹੜਾ ਸਜ਼ਾ ਕੱਟ ਰਿਆ ਸੀ ਉਸ ਟਾਈਮੇ ਯੂਵੈਨਾਈਲ ਸੀ ਇਸ ਕਰਕੇ ਇਹਨੂੰ 3 ਸਾਲ ਦੀ ਜਿਹੜੀ ਸਜ਼ਾ ਹੋਈ ਸੀ ਉਹਦੇ ਸਜ਼ਾ ਕੱਟ ਕੇ 3 ਮਹੀਨੇ ਪਹਿਲਾਂ ਬਾਹਰ ਆਇਆ ਸੀ ਜਿਹੜਾ ਦੂਸਰਾ ਸਾਥੀ ਇਸ ਦਾ ਗੁਰਵਿੰਦਰ ਸਿੰਘ ਮੱਲੀ ਉਸ ਦੇ ਉੱਪਰ ਚਾਰ ਮਕਦਮੇ ਦਰਜ ਨੇ ਉਸ ਦੇ ਭਰਾ ਦਾ ਪਹਿਲਾਂ ਜਿਹੜਾ ਹੈਗਾ ਮਰਡਰ ਹੋ ਗਿਆ ਸੀ 2013 ਦੇ ਵਿੱਚ ਤਾਂ ਇਹਨਾਂ ਦੇ ਕੋਲੋਂ ਜਿਹੜੀ ਹੈਗੀ ਹੈ ਰਿਕਵਰੀ ਹੋਈ ਹੈ ਸਰ ਅਸਲ ਇਹਨਾਂ ਨੇ ਚਾਹੁੰਦੇ ਕੀ ਸੀ ਵਾਰਦਾਤ ਕਰਨੀ ਸੀ ਜਾਂ کیس ਫੇਲ ਕਰਨੀ ਸੀ ਇਹ ਜਿਹੜੀ ਸਾਡੀ ਜਿਹੜੀ ਹੈਗੀ ਸੀਕ੍ਰੀਟ ਇਨਫੋਰਮੇਸ਼ਨ ਇਹਨਾਂ ਦੇ ਬਾਊਟ ਜਿਹੜੀ ਮਿਲੀ ਸੀ ਕਿ ਇਹਨਾਂ ਕੋਲ ਵੈਪਨ ਹੈਗੇ ਨੇ ਅੱਗੇ ਵਾਰਦਾਤ ਦੇ ਵਿੱਚ ਵਰਤ ਸਕਦੇ ਨੇ ਐਂਡ ਜਿਹੜਾ ਗੁਰਵਿੰਦਰ ਸਿੰਘ ਮੱਲੀ ਹੈ ਕਿਉਂਕਿ ਉਹਦੇ ਬ੍ਰਦਰ ਦਾ ਕਤਲ ਹੋਇਆ ਸੀ ਉਹ ਆਪਣੇ ਕੋਲ ਜਿਹੜਾ ਹੈਗਾ ਇਸ ਵਿੱਪਨੋ ਕਿਉਂਕਿ ਉਹ ਮਕਦਮੇ ਦਰਜ ਨੇ ਉਹਦਾ ਲਾਇਸੈਂਸ ਵਿੱਪਨ ਬਣ ਨਹੀਂ ਸਕਦਾ ਸੀ ਐਂਡ ਇਹਦੇ ਉੱਪਰ 13 ਹੈਗੇ ਨੇ ਇਸ ਕਰਕੇ ਨਜਾਇਜ਼ ਅਸਲਾ ਇਹਨਾਂ ਨੇ ਪ੍ਰਕਿਊਰ ਕੀਤਾ ਸਰ ਕਿੱਥੋਂ ਲੈ ਕੇ ਆ ਰਹੇ ਸੀ ਇਹਨੇ ਅਸਲੇ ਕਿੱਥੋਂ ਲਿਆਉਂਦੇ ਆ ਸੀ ਇਹ ਜਿਹੜੇ ਹੈਗੇ ਨੇ ਯੂਪੀ ਸਾਈਡ ਤੋਂ ਜਿਹੜੇ ਹੈਗੇ ਨੇ ਇਹਨਾਂ ਦੇ ਜਿਹੜੇ ਇਹਨਾਂ ਨੇ ਅਸਲੇ ਲੈ ਸੀ ਕਿਸ ਤੋਂ ਲੈ ਕੇ ਆਏ ਸੀ ਕਿਹੜਾ ਵਿਅਕਤੀ ਹੈਗਾ ਉਹਦੀ ਅਸੀਂ ਪ੍ਰੋਪਰ ਜਿਉਂਦੀ ਸਾਡੇ ਕੋਲੇ ਦੋਸ਼ੀ ਪੁਲਿਸ ਰਿਮਾਂਡ ਤੇ ਹੈਗੇ ਨੇ ਉਹਨਾਂ ਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ ਬਰਦਰ ਦਾ ਮਟਰ ਹੋਇਆ ਸੀ ਕਿਹਾ ਇਹਨੇ ਬ੍ਰਦਰ ਦਾ ਬਦਲਾ ਲੈਣ ਲਈ ਇਹਨੇ ਅਸਲਾ ਰੱਖਿਆ ਸੀ ਨਹੀਂ ਬਦਲਾ ਲੈਣ ਵਾਲੀ ਜਿਹੜੀ ਹੈਗੀ ਇਹ ਗੱਲ ਸਾਹਮਣੇ ਨਹੀਂ ਆਈ ਬਟ ਇਹਨੇ ਆਪਣੀ ਜਿਹੜਾ ਹੈਗਾ ਇਹ ਤੇ ਮੁਤਾਬਕ ਜਿਹੜੀ ਪੁੱਛ ਕੇ ਚਾਇਆ ਕਿ ਉਹਨਾਂ ਤੋਂ ਡਰਦਾ ਦੂਸਰੇ ਜਿਹੜਾ ਗੈਂਗ ਹੈਗਾ ਸੀ ਜਿਹੜੇ ਇੱਕ ਰੌਕੀ ਨਾਂ ਦਾ ਵਿਅਕਤੀ ਸੀ ਜਿਹਦੇ ਵੱਲੋਂ ਇਹ ਤੇ ਇਹਨਾਂ ਦੇ ਬ੍ਰਦਰ ਦਾ ਕਤਲ ਕੀਤਾ ਗਿਆ ਸੀ ਉਹਨ ਉਸ ਗੈਂਗ ਤੋਂ ਜਾਂ ਉਸ ਗਰੁੱਪ ਤੋਂ ਡਰਦੇ ਨੇ ਆਪਦੇ ਪਾਸੋਂ ਹਥਿਆਰ ਰੱਖਿਆ ਕਿਹੜੀ ਜਗ੍ਹਾ ਤੋਂ ਗ੍ਰਿਫਤਾਰੀ ਕੀਤੀ ਇਹ ਜਿਹੜੀ ਹੈ ਕਿ ਦਾਣਾ ਮੰਡੀ ਜਲੰਧਰ ਦੇ ਜਿਹੜੀ ਹੈਗੀ ਉਤੋਂ ਗ੍ਰਿਫਤਾਰੀ ਕੀਤੀ ਗਈ ਹੈਗੀ ਮਿਤੀ 21 ਦੀ ਰਾਤ ਨੂੰ ਇਹਨਾਂ ਨੂੰ 8 ਤੋਂ 9 ਵਜੇ ਦੇ ਦੋ ਜਣੇ ਹੈਗੇ ਹੋਰ ਵੀ ਨੈਟਵਰਕ ਅਗਰ ਜਿਹਨੂੰ ਜੁੜਿਆ ਹੋਇਆ ਇਸ ਦੇ ਵਿੱਚ ਦੋ ਜਣੇ ਹੈਗੇ ਨੇ ਬਾਕੀ ਇਹਨਾਂ ਦੇ ਜਿਹੜੀ ਹੈਗੀ ਪਹਿਲਾ ਕਾਸ਼ਦੀਪ ਜਿਹੜਾ ਹੈਗਾ ਉਰਫ ਕਾਸ਼ ਇਹ ਪਹਿਲਾਂ ਵੀ ਵਾਂਟਡ ਹੈਗਾ ਤੇ ਨਾਲ ਤੇ ਹੋਰ ਵੀ ਸਾਥੀ ਕਈ ਕਿਸਾਂ ਦੇ ਵਿੱਚ ਵਾਂਟਡ ਹੈਗੇ ਨੇ ਜਲੰਧਰ ਤੋਂ ਵਿਨੈਸ਼ ਸ਼ਰਮਾ ਦੀ ਰਿਪੋਰਟ